ਹਾਂਜੀ ਐਮਐਲਏ ਸਾਹਿਬ, ਅੱਜ ਤੁਸੀਂ ਪਿੰਡ ਮੁਹੰਮਦ ਪੀਰੇ ਪਹੁੰਚੇ ਹੋ, ਕਿਸ ਤਰ੍ਹਾਂ ਦਾ ਪ੍ਰੋਗਰਾਮ ਸੀ ਇੱਥੇ ਜੀ?
ਪਿੰਡ ਮੁਹੰਮਦ ਪੀਰਾ ਵਿਖੇ ਅੱਜ ਜੋ ਪੀਣ ਵਾਲੇ ਸਾਫ਼ ਪਾਣੀ ਲਈ ਇੱਕ ਅ, ਵਾਟਰ ਵਰਕਸ ਦੀ ਨਵੀਂ ਟੈਂਕੀ ਜੋ ਬਣਾਈ ਜਾਣੀ ਸੀ, ਉਹਦੀ ਜਿਹੜੀ ਨੀਂਹ ਪੱਥਰ ਰੱਖ ਕੇ ਸ਼ੁਰੂਆਤ ਕਰਾਈ ਹੈ। ਤਕਰੀਬਨ ਅਠਾਰਾਂ ਲੱਖ ਪੈਂਹਠ ਹਜ਼ਾਰ ਰੁਪਏ ਦਾ ਜਿਹੜਾ ਉਹਦੇ ਤੇ ਖਰਚਾ ਆਉਣਾ ਹੈ। ਇਸ ਤੋਂ ਇਲਾਵਾ ਜੋ ਪਿੰਡ ਦੇ ਵਿੱਚ ਨੌ ਲੱਖ ਉੱਨੀ ਹਜ਼ਾਰ ਰੁਪਏ ਦੀ ਲਾਗਤ ਦੇ ਨਾਲ ਸ਼ਮਸ਼ਾਨ ਘਾਟ ਦੇ ਵਿੱਚ ਜੋ ਬੁਰਾ ਬੁਰਾ ਹਾਲ ਸੀ, ਉਹਦੇ 'ਚ ਪਾਰਕ ਬਣਾ ਕੇ ਇੱਕ ਉਹਦਾ ਸੁਧਾਰ ਕੀਤਾ ਗਿਆ ਹੈ। ਪਲੇ ਗਰਾਊਂਡ ਜਿਹੜਾ ਪਿੰਡ ਦਾ, ਉਹਨੂੰ ਅਪਗ੍ਰੇਡ ਕਰਨ ਲਈ, ਉਹਦੇ ਸੁਧਾਰ ਕਰਨ ਲਈ ਅ, ਜਿਹੜੀ ਉਹਦੀ ਅ, ਬਹੁਤ ਮਾੜੀ ਹਾਲਤ ਸੀ, ਅ, ਸੋਲਾਂ ਲੱਖ ਤੇ ਉਨਤਾਲੀ ਹਜ਼ਾਰ ਰੁਪਏ ਪਾਸ ਕੀਤਾ ਗਿਆ, ਜਿਹੜਾ ਉਹ ਅੱਜ ਕੰਮ ਸ਼ੁਰੂ ਅ, ਹੋ ਗਿਆ ਹੈ ਔਰ ਜਿਹੜਾ ਬੜਾ।
ਹਾਂਜੀ ਸਰਪੰਚ ਸਾਹਿਬ, ਤੁਸੀਂ ਕਿਸ ਤਰ੍ਹਾਂ ਦੇਖ ਰਹੇ ਹੋ ਜਿਹੜੇ ਐਮਐਲਏ ਸਾਹਿਬ ਵੱਲੋਂ ਵਿਕਾਸ ਕਾਰਜ ਕਰਵਾਏ ਜਾ ਰਹੇ ਆ?
ਬਹੁਤ ਵਧੀਆ ਕਰਾਇਆ ਯਾਰ।
ਤੁਹਾਡੇ ਪਿੰਡ ਦੇ ਵਿੱਚ ਕੀ ਕੀ ਵਿਕਾਸ ਕਾਰਜ ਕਰਵਾਏ ਗਏ ਆ ਜੀ?
ਦੋ ਇੰਟਰਲੋਕ ਗਲੀਆਂ ਬਣੀਆਂ ਨੇ ਜੀ, ਮਨਰੇਗਾ ਸਕੀਮ, ਇੱਕ ਆਪਣਾ ਛੱਪੜ 'ਚ ਬਣਿਆ ਹੈ ਆਪਣਾ ਥ- ਥਾਪਰ ਮਾਡਲ ਜੀ, ਜੋ ਕਿ ਕੰਪਲੀਟ ਹੋ ਚੁੱਕਾ ਹੈ। ਇੱਕ ਆਪਣੇ ਪਾਣੀ ਵਾਲੀ ਟੈਂਕੀ ਨਵੀਂ ਬਣੀ, ਉਹਦਾ ਅੱਜ ਨੀਂਹ ਪੱਥਰ ਰੱਖਿਆ ਗਿਆ, ਥਾਪਰ ਮਾਡਲ ਦਾ ਉਦਘਾਟਨ ਕੀਤਾ ਗਿਆ ਜੀ। ਇੱਕ ਆਪਣਾ ਸ਼ਮਸ਼ਾਨ ਘਾਟ ਭੱਠੀ ਬਣੀ ਹੈ ਜੀ, ਇੱਕ ਆਪਣਾ ਪਬਲਿਕ ਸ਼ੈੱਡ ਹੈ ਜੀ, ਇੱਕ ਕੁਝ ਖਾਲਿਆਂ ਦੀ ਰਿਪੇਅਰ ਹੋਈ ਸੀ ਅਠਾਈ ਤੀਹ ਲੱਖ ਦੀ ਜੀ। ਉਹਨਾਂ ਬਾਰੇ ਆਪਣੇ ਐਮਐਲਏ ਸਾਹਿਬ ਨੇ ਸਾਰਿਆਂ ਨੂੰ ਚਾਨਣਾ ਪਾਇਆ ਹੈ, ਜਿਹਦੇ ਵਿੱਚ ਲੋਕਾਂ ਨੂੰ ਸਾਰਿਆਂ ਨੂੰ ਖੁਸ਼ ਹੀ ਸਨ।
ਹਾਂਜੀ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਜਿਹੜੇ ਐਮਐਲਏ ਸਾਹਿਬ ਵੱਲੋਂ ਅੱਜ ਵਿਕਾਸ ਕਾਰਜ ਇੱਥੇ ਕੁਝ ਸ਼ੁਰੂ ਕਰਵਾਏ ਗਏ ਆ?
ਸਾਡੇ ਐਮਐਲਏ ਸਾਹਿਬ ਅੱਜ ਆ ਕੇ ਪਿੰਡ ਦੇ ਇੱਕ ਤਾਂ ਪਾਣੀ ਦੇ ਜਿਹੜੀ ਸਮੱਸਿਆ ਸੀਗੀ, ਉਹਦੇ ਵਾਸਤੇ ਸਾਡਾ ਜਿਹੜਾ ਉਹ ਹੱਲ ਕੀਤਾ ਨੇ। ਪਾਣੀ ਜਿਹੜਾ ਸਾਨੂੰ ਪੀਣ ਵਾਸਤੇ ਬਹੁਤ ਸ਼ੁੱਧ ਤੇ ਵਧੀਆ ਪਾਣੀ ਦੇਣ ਲੱਗੇ। ਬਾਕੀ ਪਿੰਡ ਦੇ ਜਿਹੜੇ ਸਾਡੇ ਵਿਕਾਸ ਬਹੁਤ ਹੋਏ ਨੇ, ਇੱਕ ਕਰੋੜ ਦੇ ਲਗਭਗ ਸਾਡੇ ਪਿੰਡ ਦੇ ਵਿਕਾਸ ਹੋ ਚੁੱਕੇ ਨੇ ਤੇ ਬਾਕੀ ਦੇ ਅਸੀਂ ਜਿਹੜੇ ਪੈਂਡਿੰਗ ਹੈਗੇ ਨੇ, ਉਹ ਵੀ ਸਾਨੂੰ ਆਸ ਹੈਗੀ ਵੀ ਜਲਦੀ ਹੀ ਹੋ ਜਾਣਗੇ।